ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਬਾਣੀ ਸਿੱਧ ਗੋਸ਼ਟ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਨਾਲ ਨਾਲ ਕੁਝ ਹੋਰ ਸ਼ਬਦ ਗੁਰਬਾਣੀ ਦੇ ਵਿੱਚ ਜਿਹੜੇ ਬਹੁ ਵਚਨ ਵਰਤੇ ਗਏ ਜਾਂ ਅਗੇਤਰ ਜਾਂ ਫਿਰ ਪਛੇਤਰ ਸ਼ਬਦ ਲਾ ਕੇ ਵਰਤੇ ਗਏ, ਉਹ ਵੀ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਂਦੇ ਹਨ। ਉਦਾਹਰਨ ਦੇ ਤੌਰ ਤੇ ਜਿਵੇਂ ਸੱਸਾ ਬੱਬਾ ਲੱਲਾ, ਸੱਸਾ ਅਗੇਤਰ ਹੈ ਸਬਲ, ਇਸ ਤਰੀਕੇ ਦੇ ਨਾਲ ਬਲ ਦੇ ਅੱਗੇ ਸੱਸਾ ਲੱਗਿਆ, ਸਬਲ ਬਣ ਗਿਆ। ਸੱਸੇ ਦਾ ਅਰਥ ਹੁੰਦਾ ਚੰਗਾ, ਚੰਗਾ ਬਲ ਭਾਵ ਪੂਰਾ ਬਲ। ਇਹੋ ਜਿਹੇ ਸ਼ਬਦ ਵੀ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਂਦੇ ਹਨ। ਆਓ ਅੱਜ ਸਿੱਧ ਗੋਸ਼ਟ ਦੀ ਜਿਹੜੀ ਬਵੰਜਾ ਨੰਬਰ ਪੌੜੀ ਹੈ, ਧੰਨ ਗੁਰੂ ਨਾਨਕ ਸਾਹਿਬ ਦੀ ਜੋ ਸਿੱਧਾਂ ਦੇ ਨਾਲ ਚਰਚਾ ਹੋਈ ਹੈ, ਉਹਦੀ ਵਿਚਾਰ ਅਸੀਂ ਅੱਜ ਇਸ ਪੌੜੀ ਦੀ ਕਰੀਏ। ਸਿੱਧਾਂ ਨੇ ਸਤਿਗੁਰ ਨੂੰ ਬਹੁਤ ਸਵਾਲ ਕੀਤੇ, ਔਰ ਸਵਾਲ ਵੀ ਉਹੀ ਕਰ ਸਕਦਾ ਜਿਹਨੂੰ ਕੋਈ ਗਿਆਨ ਹੋਵੇ, ਜਿਹਨੂੰ ਕੋਈ ਸੋਝੀ ਹੋਵੇ। ਸਿੱਧਾਂ ਨੇ ਸਤਿਗੁਰ ਨੂੰ ਸਵਾਲ ਕੀਤੇ, ਸਤਿਗੁਰ ਨੇ ਜਵਾਬ ਦਿੱਤੇ, ਉਸ ਬਾਣੀ ਨੂੰ ਸਤਿਗੁਰ ਨੇ ਇਕੱਤਰ ਕਰ ਲਿਆ। ਜਿੱਥੇ ਇੰਨੇ ਵਿਦਵਾਨ ਸਿਆਣੇ ਸਿੱਧਾਂ ਨੂੰ ਸਤਿਗੁਰ ਨੇ ਸੋਝੀ ਬਖਸ਼ੀ, ਉੱਥੇ ਸਤਿਗੁਰ ਨੇ ਇਹ ਬਾਣੀ ਸਾਨੂੰ ਦੇ ਕੇ ਸਾਨੂੰ ਵੀ ਸਾਰੀ ਸੋਝੀ ਬਖਸ਼ੀ ਹੈ। ਸੋ ਆਓ ਸਤਿਗੁਰੂ ਇਸ ਪੌੜੀ ਦੇ ਵਿੱਚ ਜੋ ਕਹਿੰਦੇ ਹਨ, ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਪੜ੍ਹੀਏ। ਸੁਨੋ ਸੁਨ ਕਹੈ ਸਭ ਕੋਈ, ਅਨਹਤ ਸੁਨ ਕਹਾਂ ਤੇ ਹੋਈ। ਅਨਹਤ ਸੁਨ ਰਤੇ ਸੇ ਕੈਸੇ, ਜਿਸ ਤੇ ਉਪਜੇ ਤਿਸ ਹੀ ਜੈਸੇ। ਓਏ ਜਨਮ ਨ ਮਰਹਿ ਨ ਆਵਹਿ ਨ ਜਾਹਿ, ਨਾਨਕ ਗੁਰਮੁਖ ਮਨ ਸਮਝਾਹੇ। ਸਤਿਗੁਰੂ ਪਾਤਸ਼ਾਹ ਜੀ ਇਸ ਪੌੜੀ ਦੇ ਵਿੱਚ ਸਿੱਧਾਂ ਨੂੰ ਕਹਿੰਦੇ ਨੇ ਉਹ ਅਵਸਥਾ ਜਿੱਥੇ ਪਰਮਾਤਮਾ ਦਾ ਮਿਲਾਪ ਹੋਵੇ, ਉਸ ਨੂੰ ਸਤਿਗੁਰ ਸੁੰਨ ਅਵਸਥਾ ਕਹਿੰਦੇ ਨੇ, ਭਾਵ ਜਿੱਥੇ ਕੋਈ ਹੋਰ ਫੁਰਨਾ ਹੀ ਨਾ ਹੋਵੇ। ਹੁਣ ਅਸੀਂ ਕਈ ਵਾਰੀ ਪਾਠ ਕਰਦੇ ਹੁੰਦੇ ਤੇ ਸਾਡੇ ਅੰਦਰ ਫੁਰਨੇ ਕਈ ਹੋਰ ਵੀ ਉੱਠਦੇ ਹੁੰਦੇ ਆ। ਕੋਈ ਮਨੁੱਖ ਇੱਕ ਕੰਮ ਕਰਦਿਆਂ ਉਹਦੇ ਅੰਦਰ ਹੋਰ ਫੁਰਨੇ ਉੱਠਣੇ ਸ਼ੁਰੂ ਹੋ ਜਾਂਦੇ, ਕਈ ਵਾਰੀ ਤਾਂ ਆਪਣਾ ਕੰਮ ਛੱਡ ਕੇ ਹੋਰ ਪਾਸੇ ਤੁਰ ਜਾਂਦਾ। ਇਹਦਾ ਮਤਲਬ ਉਹਦੀ ਜਿਹੜੀ ਅਵਸਥਾ ਹੈ ਉਹ ਉਹਦੇ ਵਿੱਚ ਫੁਰਨੇ ਫੁਰ ਰਹੇ ਨੇ। ਪਰਮਾਤਮਾ ਦੀ ਬੰਦਗੀ ਇੱਕ ਐਸੀ ਅਵਸਥਾ ਹੈ ਜਿਹਦੇ ਵਿੱਚ ਫੁਰਨਾ ਹੈ ਹੀ ਨਹੀਂ, ਸਿਰਫ ਪਰਮਾਤਮਾ ਦਾ ਨਾਮ ਹੀ ਹੈ। ਸੁੰਨੋ ਸੁੰਨ, ਇਹਦਾ ਮਤਲਬ ਸੁੰਝ, ਉਹ ਅਵਸਥਾ ਜਿੱਥੇ ਫੁਰਨਾ ਨਾ ਹੋਵੇ, ਅਫੁਰ ਅਵਸਥਾ, ਸਿਰਫ ਬੰਦਗੀ, ਸਿਰਫ ਪਰਮਾਤਮਾ ਦਾ ਨਾਮ, ਐਸਾ ਮਨ ਜੁੜਿਆ ਕਿਸੇ ਹੋਰ ਪਾਸੇ ਧਿਆਨ ਹੀ ਨਹੀਂ ਹੈ। ਤੋ ਸਤਿਗੁਰ ਕਹਿੰਦੇ ਨੇ ਇਸ ਅਵਸਥਾ ਦਾ ਹਰ ਕੋਈ ਜ਼ਿਕਰ ਕਰਦਾ, ਹਰ ਕੋਈ ਕਹਿੰਦਾ ਅਫੁਰ ਅਵਸਥਾ, ਹਰ ਕੋਈ ਕਹਿੰਦਾ ਉੱਥੇ ਫੁਰਨਾ ਨਹੀਂ ਹੈ। ਸੁਨੋ ਸੁਨ ਕਹੈ ਸਭ ਕੋਈ, ਹਰ ਕੋਈ ਹਰੇਕ ਦੀ ਅਵਸਥਾ ਦਾ ਜ਼ਿਕਰ ਕਰਦਾ ਹੈ। ਅਨਹਤ ਸੁਨ ਕਹਾਂ ਤੇ ਹੋਈ। ਅਨਹਤ ਤੋਂ ਭਾਵ ਹੁੰਦਾ ਇੱਕ ਰਸ, ਭਾਵ ਲਗਾਤਾਰ ਮਨ ਉਸ ਪਾਸੇ ਹੀ ਜੁੜ ਗਿਆ, ਲਗਾਤਾਰ ਜਿਹੜਾ ਕੋਈ ਫੁਰਨਾ ਹੀ ਨਹੀਂ, ਪਰਮਾਤਮਾ ਦੀ ਬੰਦਗੀ ਵਿੱਚ ਮਨ ਜੁੜ ਗਿਆ, ਉਹ ਹੈ ਅਨਹਤ ਅਵਸਥਾ। ਭਾਵ ਇੱਕ ਰਸ ਸੁਨ, ਇੱਕ ਰਸ ਅਫੁਰ ਅਵਸਥਾ। ਅਨਹਤ ਸੁਨ ਕਹਾਂ ਤੇ ਹੋਈ, ਪਰ ਕਿੱਥੋਂ ਹੋਈ, ਇਹ ਕਿੱਥੋਂ ਮਿਲਦੀ ਹੈ, ਇਹਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਅਨਹਤ ਸੁਨ ਰਤੇ ਸੇ ਕੈਸੇ, ਜਿਹੜੇ ਇਸ ਇੱਕ ਰਸ ਅਵਸਥਾ ਅਫੁਰ ਅਵਸਥਾ ਦੇ ਵਿੱਚ ਰਚ ਜਾਂਦੇ ਨੇ, ਰਤੇ ਭਾਵ ਜੁੜ ਜਾਂਦੇ ਨੇ, ਸੇ ਕੈਸੇ, ਸੇ ਉਹ ਵਚਨ ਹੈ, ਉਹ ਕੈਸੇ ਨੇ, ਉਹ ਕਿਹੋ ਜਿਹੇ ਨੇ, ਉਹਨਾਂ ਦਾ ਜ਼ਿਕਰ ਕਿਵੇਂ ਕਰੀਏ, ਕਿਹਦੇ ਨਾਲ ਤੁਲਨਾ ਕਰੀਏ ਉਹਦੀ? ਤੋ ਆਪੇ ਜਵਾਬ ਦਿੰਦੇ ਸਤਿਗੁਰ, ਜਿਸ ਤੇ ਉਪਜੇ ਤਿਸ ਹੀ ਜੈਸੇ, ਜਿਸ ਰੱਬ ਤੋਂ ਉਹ ਪੈਦਾ ਹੋਏ ਬਸ ਉਸ ਰੱਬ ਵਰਗੇ ਹੀ ਹੈ, ਉਸ ਪਰਮਾਤਮਾ ਵਰਗੇ ਹੀ ਹੈ। ਉਹਨਾਂ ਦਾ ਜਿਹੜਾ ਤੁਲਨਾ ਕਿਸੇ ਹੋਰ ਨਾਲ ਕੀਤਾ ਹੀ ਨਹੀਂ ਜਾ ਸਕਦਾ। ਉਹਨਾਂ ਦਾ ਜਿਹੜਾ ਜੇ ਅਸੀਂ ਬਰਾਬਰਤਾ ਕਰੀਏ ਕਿਸੇ ਹੋਰ ਨਾਲ ਹੋ ਹੀ ਨਹੀਂ ਸਕਦੀ। ਉਹ ਰੱਬ ਵਰਗੇ ਹੀ ਨੇ, ਉਹ ਪਰਮਾਤਮਾ ਵਰਗੇ ਹੀ ਨੇ ਜਿਹੜੇ ਸੁੰਨ ਅਵਸਥਾ ਦੇ ਵਿੱਚ ਟਿਕੇ ਨੇ। ਓਏ ਜਨਮ ਨਾ ਮਰਹਿ, ਓਏ ਸ਼ਬਦ ਜਿਵੇਂ ਉਹ ਓਹੇ, ਓਏ ਬਹੁਵਚਨ ਸ਼ਬਦ ਹੈ ਬਹੁਤਿਆਂ ਵਾਸਤੇ, ਉਹ ਬੰਦੇ ਜਨਮ ਨਾ ਮਰਹਿ, ਜਨਮ ਚ ਨਹੀਂ ਆਉਂਦੇ, ਮਰਦੇ ਨਹੀਂ, ਨਾ ਆਵਹਿ ਨਾ ਜਾਹਿ, ਨਾ ਆਉਂਦੇ ਨੇ ਨਾ ਜਾਂਦੇ ਨੇ, ਆਵਾਗਮਨ ਦੇ ਚੱਕਰ ਤੋਂ ਬਾਹਰ ਹੋ ਜਾਂਦੇ। ਜਿਹੜਾ ਅਫੁਰ ਅਵਸਥਾ ਦੇ ਵਿੱਚ ਟਿਕ ਜਾਂਦਾ ਉਹ ਫਿਰ ਪਰਮਾਤਮਾ ਦੇ ਨਾਲ ਇੱਕ ਹੋ ਜਾਂਦਾ ਤੇ ਉਹਦਾ ਜੰਮਣਾ ਮਰਨਾ ਘੱਟ ਹੋ ਜਾਂਦਾ, ਉਹਦਾ ਆਵਾਗਮਨ ਦਾ ਚੱਕਰ ਵੀ ਖਤਮ ਹੋ ਜਾਂਦਾ। ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ ਗੁਰਮੁਖ ਮਨ ਸਮਝਾਹੇ, ਕਿਉਂਕਿ ਉਹਨਾਂ ਨੇ ਦੇਖੋ ਨਾ ਗੁਰਮੁਖ ਦੇ ਖੱਖੇ ਨੂੰ ਸਿਹਾਰੀ ਲੱਗੀ ਹੋਈ ਹੈ। ਗੁਰੂ ਵੱਲ ਜਿਹਦਾ ਮੁਖ ਹੋਵੇ, ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲੇ, ਨਾਨਕ ਹੇ ਨਾਨਕ ਗੁਰਮੁਖ ਮਨ ਸਮਝਾਹੇ, ਉਹਨਾਂ ਨੇ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਆਪਣੇ ਮਨ ਨੂੰ ਸਮੱਤੇ ਲਾ ਲਿਆ, ਸਮਝਾ ਲਿਆ, ਗੁਰੂ ਵੱਲ ਜੋੜ ਲਿਆ ਤੇ ਨਾਲ ਪਰਮਾਤਮਾ ਨਾਲ ਜੋੜ ਲਿਆ। ਸੋ ਇਹ ਸਾਰੀ ਪੌੜੀ ਸਤਿਗੁਰ ਸਮਝਾਉਂਦੇ ਨੇ, ਭਾਈ ਸੁੰਨ ਅਵਸਥਾ ਦਾ ਹਰ ਕੋਈ ਜ਼ਿਕਰ ਕਰਦਾ ਹੈ, ਸਭ ਕੋਈ ਸੁੰਨ ਸੁੰਨ ਜਿਹੜੀ ਅਫੁਰ ਅਵਸਥਾ ਹੈ ਉਹਦੀ ਜ਼ਿਕਰ ਜ਼ਰੂਰ ਕਰਦਾ ਹੈ, ਪਰ ਉਹ ਜਿਹੜੀ ਇੱਕ ਰਸ ਸੁੰਨ ਅਵਸਥਾ ਹੈ ਉਹ ਕਿੱਥੋਂ ਕਿੱਥੋਂ ਪੈਦਾ ਹੁੰਦੀ, ਕਿੱਥੋਂ ਮਿਲਦੀ? ਉਹ ਜਿਹੜੇ ਉਸ ਅਵਸਥਾ ਦੇ ਵਿੱਚ ਰਚਦੇ ਨੇ, ਜਿਹੜੇ ਅਫੁਰ ਅਵਸਥਾ ਵਿੱਚ ਟਿਕ ਜਾਂਦੇ ਨੇ, ਉਹ ਕਿਹੋ ਜਿਹੇ ਨੇ?
ਜਵਾਬ ਦਿੰਦੇ ਨੇ, ਉਹ ਰੱਬ ਵਰਗੇ ਹੀ ਨੇ, ਪਰਮਾਤਮਾ ਵਰਗੇ ਹੀ ਨੇ। ਉਹ ਜੰਮਦੇ ਨਹੀਂ, ਮਰਦੇ ਨਹੀਂ, ਨਾ ਆਉਂਦੇ ਨਾ ਜਾਂਦੇ, ਆਵਾਗਮਨ ਚੱਕਰ ਤੋਂ ਬਾਹਰ ਹੋ ਜਾਂਦੇ। ਹੇ ਨਾਨਕ, ਸਤਿਗੁਰੂ ਆਖਦੇ ਨੇ, ਨਾਨਕ ਆਖ, ਇਹ ਗੱਲ ਕਹਿ, ਗੁਰਮੁਖ ਮਨ ਸਮਝਾਏ। ਉਹਨਾਂ ਨੇ ਗੁਰੂ ਦੇ ਦੱਸੇ ਰਸਤੇ ਚੱਲ ਕੇ ਮਨ ਨੂੰ ਸਮਝਾ ਲਿਆ ਹੁੰਦਾ, ਗੁਰੂ ਵਾਲੇ ਪਾਸੇ ਜੋੜ ਲਿਆ ਹੁੰਦਾ। ਸੋ ਇਸ ਤਰ੍ਹਾਂ ਭਾਈ ਅਫੁਰ ਅਵਸਥਾ ਜੇ ਕੋਈ ਜਾਣਾ ਚਾਹੁੰਦਾ, ਆਪਣੇ ਫੁਰਨਿਆਂ ਨੂੰ ਖਤਮ ਕਰਨਾ ਚਾਹੁੰਦਾ, ਤਾਂ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਆਪਣੇ ਮਨ ਨੂੰ ਸਮਝਾ ਕੇ ਪਰਮਾਤਮਾ ਦੀ ਬੰਦਗੀ ਕਰੇ। ਇਹ ਸਤਿਗੁਰੂ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।